ਇਹ ਅੱਜ ਦੀ ਵੀਡੀਓ ਸਪੈਸ਼ਲ ਮੇਰੀ ਖਡੂਰ ਸਾਹਿਬ ਵਾਲਿਆਂ ਲਈ ਹੈ, ਜਿੰਨੇ ਅੰਮ੍ਰਿਤਪਾਲ ਦੇ ਸਮਰਥਕ ਆ ਤੇ ਜਿੰਨੇ ਅੰਮ੍ਰਿਤਪਾਲ ਦੇ ਹੱਕ 'ਚ ਚੋਣ ਪ੍ਰਚਾਰ ਕਰ ਰਹੇ ਨੇ। ਤੇ ਬਹੁਤ ਵਧੀਆ ਗੱਲ ਹੈ ਕਿ ਪੰਜਾਬ ਦਾ ਇੱਕ ਨੌਜਵਾਨ ਜਿਹੜਾ ਪੰਜਾਬੀਅਤ ਲਈ ਖੜਨ ਵਾਲਾ ਹੈ, ਜਿਹੜਾ ਸੰਵਿਧਾਨ ਨੂੰ ਨਹੀਂ ਮੰਨਣ ਵਾਲਾ ਹੈ, ਤੇ ਉਹ ਜਿਹੜਾ ਕਿ ਇਲੈਕਸ਼ਨ ਦੇ ਵਿੱਚ ਖੜਾ ਹੈ ਤੇ ਬੇਸ਼ੱਕ ਪੰਜਾਬ ਦੀ ਗੱਲ ਵੀ ਕਰੇਗਾ। ਪਰ ਅੰਮ੍ਰਿਤ ਨਾਲ ਜੁੜੇ ਕੁਝ ਇੱਦਾਂ ਦੇ ਫੈਕਟ ਵੀ ਹੈ ਜਿਹਦੇ ਵਿੱਚ ਕੁਝ ਚੰਗਿਆਈਆਂ ਤੇ ਕੁਝ ਬੁਰਾਈਆਂ ਵੀ ਹੈਗੀਆਂ, ਉਹ ਵੀ ਮੈਂ ਤੁਹਾਡੇ ਨਾਲ ਸਾਂਝੇ ਕਰਨ ਚਾਹੂੰਗਾ। ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਇੱਕ ਜਿਹੜਾ ਕਿ ਇੱਕ ਚੋਣ ਮੈਨੀਫੈਸਟੋ ਜਿਹੜਾ ਅੰਮ੍ਰਿਤਪਾਲ ਸਿੰਘ ਦਾ, ਉਹ ਵਾਇਰਲ ਹੋ ਰਿਹਾ ਬਹੁਤ ਜ਼ਿਆਦਾ WhatsApp ਦੇ ਉੱਤੇ, ਉਹ ਤੁਸੀਂ ਆਪਦੀ ਸਕਰੀਨ ਤੇ ਉੱਤੇ ਦੇਖੋ ਤੇ ਜਿਹਦੇ ਵਿੱਚ ਮੈਨੂੰ ਦੱਸਿਓ ਕਿ ਇਹਦੇ ਵਿੱਚ ਕੋਈ ਵੀ ਸੰਵਿਧਾਨ ਨਾਲ ਰਿਲੇਟਡ ਗੱਲ ਹੈਗੀ ਆ ਤਾਂ ਫਿਰ ਆਖਿਓ, ਫਿਰ ਉੱਥੇ ਜ਼ਰੂਰ ਉੱਥੇ ਅੰਮ੍ਰਿਤਪਾਲ ਸਿੰਘ ਦਾ ਮਾਈਕ ਵਾਲਾ ਬਟਨ ਜ਼ਰੂਰ ਦਬਾਇਓ ਜਾ ਕੇ। ਤੇ ਜਿਹਦੇ ਵਿੱਚ ਇੱਕ ਤਾਂ ਮੈਂ ਦੇਖਿਆ ਕਹਿੰਦਾ ਕਿ ਡੇਰਾਵਾਦ ਬੰਦ ਹੋਣਗੇ ਤੇ ਪਾਰਲਰ ਜਿਹੜੇ ਬਿਊਟੀ ਪਾਰਲਰ ਹੁੰਦੇ ਆ ਤੇ ਨਾਈਆਂ ਜਿਹੜੀਆਂ ਦੁਕਾਨਾਂ ਸਾਰੀਆਂ ਬੰਦ ਕੀਤੀਆਂ ਜਾਣਗੀਆਂ। ਤੇ ਇੱਕ ਹੋਰ ਗੱਲ ਲਿਖੀ ਹੈ ਕਿ ਜਿੰਨੇ ਧਾਰਮਿਕ ਡੇਰੇ ਆ, ਜਿੰਨੇ ਧਾਰਮਿਕ ਮਤਲਬ ਗੁਰਦੁਆਰੇ ਤੋਂ ਇਲਾਵਾ ਜਿੰਨੇ ਧਾਰਮਿਕ ਸਥਾਨ ਆ, ਉਹ ਸਾਰੇ ਬੰਦ ਕੀਤੇ ਜਾਣਗੇ। ਇਹ ਅੰਮ੍ਰਿਤਪਾਲ ਦੇ ਚੋਣ ਮੈਨੀਫੈਸਟੋ ਵਿੱਚ ਲਿਖਿਆ, ਜਿਹੜਾ ਕਿ ਉਹਨਾਂ ਦਾ ਇੱਕ ਪੋਸਟਰ ਜਿਹੜਾ WhatsApp ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ। ਚਲੋ ਤੁਸੀਂ ਆਪਦੀ ਸਕਰੀਨ ਦੇ ਉੱਤੇ ਦੇਖੋ ਤੇ ਉਸ ਨੂੰ ਚੰਗੀ ਤਰ੍ਹਾਂ ਪੜ੍ਹ ਲਓ ਤੇ ਫਿਰ ਮੈਨੂੰ ਇਸ ਚੀਜ਼ ਦਾ ਕਮੈਂਟ ਕਰਕੇ ਦੱਸੋ ਕਿ ਸਾਨੂੰ ਜਿਹੜਾ ਮਾਈਕ ਵਾਲਾ ਬਟਨ ਦਬਾਉਣਾ ਚਾਹੀਦਾ ਜਾਂ ਨਹੀਂ ਦਬਾਉਣਾ ਚਾਹੀਦਾ। ਤੇ ਫਿਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜਾ ਕਿ ਅੰਮ੍ਰਿਤਪਾਲ ਸਿੰਘ ਨੇ ਬਹੁਤ ਸਾਰੇ ਚੰਗੇ ਕੰਮ ਕੀਤੇ, ਪਰ ਜਿਹੜੀਆਂ ਕੁਝ ਕੁਚੱਜੀਆਂ ਹਰਕਤਾਂ ਵੀ ਹੈਗੀਆਂ ਆ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਚਾਹੁੰਦਾ। ਮੈਂ ਕਿਸੇ ਦਾ ਕੋਈ ਸਰਟੀਫਿਕੇਟ ਨਹੀਂ ਦੇ ਰਿਹਾ ਕਿ ਉਹ ਬੰਦਾ ਮਾੜਾ ਹੈ ਚੰਗਾ, ਉਹ ਸਰਟੀਫਿਕੇਟ ਤੁਸੀਂ ਦੇਣਾ ਹੈ, ਠੀਕ ਹੈ, ਤੁਸੀਂ ਲੋਕਾਂ ਨੇ ਦੇਣਾ ਬਟਨ ਦਬਾ ਕੇ। ਪਰ ਮੈਂ ਉਹ ਜਿਹੜੇ ਥੋੜ੍ਹੇ ਜਿਹੇ ਕੁਛ ਇੱਦਾਂ ਦੇ ਵਿਊਜ਼ ਆ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੂੰਗਾ। ਤੇ ਉਹਦੇ ਵਿੱਚੋਂ ਜੇ ਚੰਗੇ ਕੰਮਾਂ ਦੀ ਮੈਂ ਗੱਲ ਕਰਾਂ ਤੇ ਜੇ ਮੈਂ ਉਹਦੇ ਚੰਗੇ ਕੰਮਾਂ ਦੀ ਗੱਲ ਕਰਾਂ ਤਾਂ ਅੰਮ੍ਰਿਤਪਾਲ ਦੇ ਆਉਂਦੇ ਜਿਹੜੀ ਕਿ ਹਜ਼ਾਰਾਂ ਨੌਜਵਾਨਾਂ ਜਿਹੜਾ ਨਸ਼ਾ ਛਡਾ ਦਿੱਤਾ ਤੇ ਹਜ਼ਾਰਾਂ ਦਾ ਨਸ਼ਾ ਛਡਾਉਣ ਦਾ ਦਾਅਵਾ ਵੀ ਕੀਤਾ ਹੁਣ। ਤੇ ਜਿਹੜਾ ਕਿ ਸੰਵਿਧਾਨ ਦੇ ਨਾ ਮੰਨ ਕੇ ਜਿਹੜਾ ਕਿ ਸਰਕਾਰਾਂ ਨਾਲ ਸਿੱਧੀਆਂ ਟੱਕਰਾਂ ਵੀ ਲਈਆਂ ਕਿ ਜਿਹੜਾ ਕੋਈ ਨਾਰਮਲ ਇਨਸਾਨ ਨਹੀਂ ਕਰ ਸਕਦਾ। ਤੇ ਬਹੁਤ ਵਧੀਆ ਗੱਲ ਲੱਗੀ ਤੇ ਮੈਨੂੰ ਤੇ ਬਹੁਤ ਵਧੀਆ ਚੀਜ਼ ਲੱਗੀ ਕਿ ਜਿਹੜੀਆਂ ਬਹੁਤ ਸਾਰੇ ਪਖੰਡਵਾਦ ਨੂੰ ਖਤਮ ਵੀ ਕੀਤਾ ਉਸ ਬਾਈ ਨੇ। ਤੇ ਪਖੰਡਵਾਦ ਨੂੰ ਖਤਮ ਕਰਨ ਦੇ ਨਾਲ ਨਾਲ ਜਿਹੜੇ ਕਿ ਸਿੱਖ ਸਿੱਖੀ ਤੋਂ ਦੂਰ ਹੋ ਗਏ ਸੀਗੇ ਤੇ ਉਹਨਾਂ ਨੂੰ ਇਸ ਚੀਜ਼ ਦਾ ਗਿਆਨ ਵੀ ਆਇਆ ਕਿ ਬਈ ਆਪਾਂ ਕੇਸ ਰੱਖਣੇ, ਤੇ ਹਜ਼ਾਰਾਂ ਨੌਜਵਾਨਾਂ ਨੇ ਕੇਸ ਵੀ ਰੱਖੇ ਤੇ ਸਿੱਖੀ ਦੇ ਵੱਲ ਅਟਰੈਕਟ ਵੀ ਹੋਏ। ਤੇ ਇਹ ਬਹੁਤ ਵਧੀਆ ਚੀਜ਼ ਸੀਗੀ, ਬਹੁਤ ਚੰਗੇ ਕੰਮ ਜਿਹੜੇ ਅੰਮ੍ਰਿਤਪਾਲ ਦੇ ਵੱਲੋਂ ਕੀਤੇ ਗਏ। ਤੇ ਲੋਕ ਜਿਹੜੇ ਗਲੀਆਂ ਦੇ ਵਿੱਚ ਖੜ੍ਹਦੇ ਸੀਗੇ, ਨਸ਼ਾ ਕਰਦੇ ਸੀਗੇ, ਉਹ ਨਸ਼ਾ ਛੱਡ ਕੇ ਅੰਮ੍ਰਿਤਪਾਲ ਦੇ ਮਗਰ ਹੋ ਤੁਰੇ ਤੇ ਜਿਹੜੇ ਕਿ ਉਹਨਾਂ ਨੇ ਕੇਸ ਰੱਖੇ ਤੇ ਫਿਰ ਜਿਹੜਾ ਕਿ ਹਜ਼ਾਰਾਂ ਹੀ ਨੌਜਵਾਨ ਜਿਨ੍ਹਾਂ ਨੇ ਕਿ ਅੰਮ੍ਰਿਤ ਛਕਿਆ। ਤੇ ਇਹ ਜਿਹੜੇ ਸੀਗੇ ਅੰਮ੍ਰਿਤ ਦੇ ਚੰਗੇ ਕੰਮ ਸੀਗੇ। ਜੇ ਮੈਂ ਇੱਕ ਗੱਲ ਕਰਾਂ ਤਾਂ ਕੁਛ ਇੱਦਾਂ ਦੇ ਫੈਕਟਸ ਦੀ, ਬੈਡ ਫੈਕਟਸ ਦੀ, ਤੇ ਜਿਹਦੇ ਵਿੱਚ ਤੁਸੀਂ ਵੀ ਜਾਣ ਕੇ ਥੋੜ੍ਹਾ ਜਿਹਾ ਹੈਰਾਨ ਹੋ ਜਾਓਗੇ। ਤੇ ਉਹਦੇ ਵਿੱਚ ਮੈਂ ਜੇ ਤੁਹਾਨੂੰ ਗੱਲ ਕਰਾਂ ਤੇ ਅੰਮ੍ਰਿਤਪਾਲ ਕਹਿੰਦੇ ਕਿ ਜੇ ਹਜ਼ਾਰਾਂ ਲੋਕਾਂ ਦੇ ਹਜ਼ਾਰਾਂ ਨੂੰ ਜੇ ਅੰਮ੍ਰਿਤ ਛਕਾ ਦਿੱਤਾ ਤੇ ਉਹਦੇ ਵਿੱਚ ਕੁਛ ਕੁ ਚੰਦ ਲੋਕਾਂ ਦੇ ਜਿਹੜੇ ਕਿ ਘਰ ਸੀਗੇ ਉਹ ਸਪੋਇਲ ਵੀ ਹੋ ਗਏ ਜਾਂ ਲਾਈਫ ਸਪੋਇਲ ਹੋ ਗਈਆਂ। ਵਲਟੋਹਾ ਨੇ ਇੱਕ ਵੀਡੀਓ ਸ਼ੇਅਰ ਕੀਤੀ ਸੀਗੀ ਅੰਮ੍ਰਿਤਪਾਲ ਦੇ ਇੱਕ ਸਹਿਪਾਠੀ ਦੀ ਜਾਂ ਸਹਿਕਰਮੀ ਦੀ ਇੱਕ ਮਾਂ ਸੀਗੀ, ਉਹ ਕਹਿੰਦੀ ਸੀਗੀ ਵਲਟੋਹਾ ਦੀ ਜਿਹੜੀ ਵਾਇਰਲ ਵੀਡੀਓ ਦੇ ਵਿੱਚ ਇੱਕ ਮਾਂ ਕਹਿ ਰਹੀ ਹੈ ਕਿ ਜਿਹੜਾ ਕਿ ਮੇਰਾ ਪੁੱਤ ਦਾ ਕਿ ਜਿਹੜੇ ਅਗਰ ਜ਼ਿੰਦਗੀ ਖਰਾਬ ਹੋਈ ਆ ਤੇ ਉਹਦਾ ਜ਼ਿੰਮੇਵਾਰ ਅੰਮ੍ਰਿਤਪਾਲ ਸਿੰਘ ਆ। ਤੇ ਜੇ ਉਹ 'ਚੋਂ ਗੱਲ ਕਰਾਂ ਤੇ ਬਹੁਤ ਸਾਰੇ ਕਹਿੰਦੇ ਕਿ ਨੌਜਵਾਨਾਂ ਦੇ ਜਿਹੜੇ ਘਰ ਵੀ ਸੀਗੇ ਅੰਮ੍ਰਿਤਪਾਲ ਦੇ ਕਰਕੇ ਜਿਹੜੇ ਖਰਾਬ ਹੋਏ ਸੀਗੇ, ਤੇ ਬਹੁਤ ਸਾਰੇ ਨੌਜਵਾਨ ਜਿਹੜੇ ਬਦਮਾਸ਼ੀ ਦੇ ਚੱਕਰਾਂ 'ਚ ਪੈ ਗਏ ਸੀਗੇ ਤੇ ਉਹ ਅੰਮ੍ਰਿਤਪਾਲ ਦੇ ਕਰਕੇ ਪਏ ਸੀਗੇ। ਇੱਕ ਇਹ ਜਿਹੜੀਆਂ ਕੁਰੀਤੀਆਂ ਜਿਹੜੀਆਂ ਮੈਂ ਤੁਹਾਨੂੰ ਦੱਸ ਰਿਹਾ, ਠੀਕ ਆ। ਤੇ ਜੇ ਮੈਂ ਗੱਲ ਕਰਾਂ, ਇੱਕ ਮੈਨੂੰ ਸਵਾਲ ਦਾ ਜਵਾਬ ਦਿਓ ਕਿ ਅੰਮ੍ਰਿਤਪਾਲ ਕੋਲ ਜਿਹੜੀ ਗੱਡੀ ਸੀਗੀ, ਉਹ ਗੱਡੀ ਸੀਗੀ BJP ਦੇ ਇੱਕ MLA ਦੀ ਸੀਗੀ, MP ਦੀ ਸੀਗੀ, BJP ਬੰਦੇ ਦੀ ਸੀਗੀ, ਰਾਜਸਥਾਨ ਦਾ ਬੰਦਾ ਸੀਗਾ। ਇਸ ਗੱਲ ਦਾ ਜਵਾਬ ਜ਼ਰੂਰ ਦਿਓ ਕਮੈਂਟ ਦੇ ਵਿੱਚ। ਤੇ ਅੰਮ੍ਰਿਤਪਾਲ ਪੰਜਾਬ ਦੀ ਜੇਲ੍ਹ ਵਿੱਚ ਕਿਉਂ ਨਹੀਂ ਆ? ਅੰਮ੍ਰਿਤਪਾਲ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਵਿੱਚ ਭੇਜਿਆ ਗਿਆ, ਪੰਜਾਬ ਤੋਂ ਬਾਹਰ, ਜਿੱਥੇ ਪੰਜਾਬ ਦੀਆਂ ਨਜ਼ਰਾਂ ਤੋਂ।
ਇਹ ਚੀਜ਼ਾਂ ਦੇ ਜਵਾਬ ਜ਼ਰੂਰ ਦਿਓ ਕਮੈਂਟ ਦੇ ਵਿੱਚ। ਤੇ ਨਾ ਹੀ ਅੰਮ੍ਰਿਤਪਾਲ ਪੰਜਾਬ ਦੀ ਜੇਲ੍ਹ 'ਚ ਆ, ਨਾ ਹੀ ਤਿਹਾੜ ਜੇਲ੍ਹ 'ਚ। ਤੁਹਾਨੂੰ ਪਤਾ ਕਿ ਮੋਸਟਲੀ ਜਦੋਂ ਵੀ ਕੋਈ ਵੀ ਕ੍ਰਿਮੀਨਲ ਹੋਏ, ਕੋਈ ਮੋਸਟ ਕ੍ਰਿਮੀਨਲ ਜ਼ਿਆਦਾ ਵੱਡਾ, ਉਹਨੂੰ ਤਿਹਾੜ ਜੇਲ੍ਹ 'ਚ ਦਿੱਲੀ 'ਚ ਜ਼ਰੂਰ ਲੈ ਕੇ ਜਾਇਆ ਜਾਂਦਾ ਹੈ। ਪਰ ਅੰਮ੍ਰਿਤਪਾਲ ਨੂੰ ਕੋਈ ਅਜਿਹੀ ਜੇਲ੍ਹ 'ਚ ਨਹੀਂ ਰੱਖਿਆ ਗਿਆ, ਕੋਈ ਪੰਜਾਬ ਦੀ ਜੇਲ੍ਹ 'ਚ ਨਹੀਂ ਰੱਖਿਆ ਗਿਆ, ਡਾਇਰੈਕਟ ਅਸਾਮ ਭੇਜਤਾ, ਜਿੱਥੇ ਕਿਸੇ ਦੀ ਪਹੁੰਚ ਹੀ ਨਹੀਂ, ਜਿੱਥੇ ਕਿਸੇ ਨੂੰ ਪਤਾ ਹੀ ਨਹੀਂ। ਠੀਕ ਆ, ਕੌਣ ਸਿੱਖੀ ਨਾਲ ਖੜ੍ਹਾ ਹੈ, ਕੌਣ ਪੰਜਾਬ ਨਾਲ ਖੜ੍ਹਾ ਹੈ ਤੇ ਕੌਣ, ਇਸ ਚੀਜ਼ ਦਾ ਫੈਸਲਾ ਤੁਸੀਂ ਕਰਨਾ ਹੈ। ਬਾਕੀ ਮੈਂ ਅੱਜ ਵੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆ ਤੇ ਮੈਂ ਤਾਂ ਕਹਿੰਦਾ ਅੰਮ੍ਰਿਤਪਾਲ ਨੇ ਜੋ ਪੰਜਾਬ ਲਈ ਕਰਤਾ, ਜੋ ਲੋਕਾਂ ਨੂੰ ਸਿੱਖੀ ਲਈ ਜੋੜਤਾ, ਜੋ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਤਾ, ਉਹ ਕੋਈ ਨਹੀਂ ਕਰ ਸਕਦਾ। ਠੀਕ ਆ, ਬਾਕੀ ਕੱਲ੍ਹ ਮਾਈਕ ਵਾਲਾ ਬਟਨ ਜਦੋਂ ਤੁਸੀਂ ਦਬਾਉਣਾ ਹੈ ਤੇ ਉਹਦਾ ਫੈਸਲਾ ਬੜਾ ਸੋਚ ਸਮਝ ਕੇ ਕਰਿਓ ਖਡੂਰ ਸਾਹਿਬ ਵਾਲਿਓ। ਮਿਲਦੇ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਸਾਰਿਆਂ।